ਕਿਸੇ ਨਗਰ ਦੇ ਵਿੱਚ ਨਾ ਇੱਕ ਸੰਤ ਫਕੀਰ ਰਿਹਾ ਕਰਦੇ ਸਨ। ਕਹਿੰਦੇ ਉਹ ਸੰਤ ਫਕੀਰ ਜੀ ਨੂੰ ਹਰ ਨਗਰ ਦੇ ਵਿੱਚੋਂ ਰੋਜ਼ ਇੱਕ ਜਣਾ ਆ ਕੇ ਪ੍ਰਸ਼ਾਦਾ ਦੇ ਜਾਇਆ ਕਰਦਾ ਸੀ। ਉਹ ਸੰਤ ਫਕੀਰ ਦੇ ਨਾਲ ਇੱਕ ਦੋ ਜਣੇ ਹੋਰ ਬੱਚੇ ਰਿਹਾ ਕਰਦੇ ਸਨ, ਜੋ ਉੱਥੇ ਬੈਠ ਕੇ ਸੇਵਾ ਕਰਿਆ ਕਰਦੇ ਸਨ। ਕਹਿੰਦੇ ਜਦੋਂ ਪ੍ਰਸ਼ਾਦਾ ਅੱਜ ਲੈ ਕੇ ਆਏ ਨਾ, ਤਾਂ ਸੰਤ ਫਕੀਰ ਪ੍ਰਸ਼ਾਦਾ ਖਾ ਕੇ ਉਸ ਤੋਂ ਬਾਅਦ ਕਹਿੰਦੇ ਥੋੜ੍ਹਾ ਜਿਹਾ ਟਹਿਲ ਕੇ ਆਏ ਤੇ ਫਿਰ ਨਾਮ ਜਪਣ ਲੱਗ ਗਏ। ਨਾਮ ਜਪਣ ਲੱਗੇ ਤਾਂ ਉਹਨਾਂ ਦਾ ਧਿਆਨ ਨਾ ਨਾਮ ਜਪਣ ਦੇ ਵਿੱਚ ਬਿਲਕੁਲ ਨਾ ਲੱਗਾ। ਕਹਿੰਦੇ ਉਹ ਦੁਬਾਰਾ ਫਿਰ ਖੜ੍ਹੇ ਹੋ ਕੇ ਟਹਿਲ ਕੇ ਆਏ ਤੇ ਫਿਰ ਨਾਮ ਜਪਣ ਲੱਗ ਗਏ। ਪਰ ਇਸ ਵਾਰ ਵੀ ਉਹਨਾਂ ਦਾ ਨਾਮ ਜਪਣ 'ਚ ਕੋਈ ਕੋਈ ਇਕਾਗਰਤਾ ਨਹੀਂ ਸੀ ਤੇ ਨਾ ਹੀ ਮਨ ਲੱਗਿਆ। ਕਹਿੰਦੇ ਹਾਰ ਥੱਕ ਕੇ ਨਾ ਉਹਨਾਂ ਆਪਣੇ ਕੋਲ ਇੱਕ ਜਿਹੜਾ ਉੱਥੇ ਸੇਵਾ ਕਰਦਾ ਸੀ ਉਸ ਬੱਚੇ ਨੂੰ ਬੁਲਾਇਆ। ਉਹਨੂੰ ਪੁੱਛਿਆ, ਭਲੇ ਪੁਰਖੋ, ਅੱਜ ਪ੍ਰਸ਼ਾਦਾ ਕਿਹਦੇ ਘਰੋਂ ਆਇਆ? ਕਹਿੰਦੇ ਜੀ ਫਲਾਣੇ ਘਰੋਂ ਆਇਆ। ਸੰਜੋਗ ਵਸ ਹਜੇ ਜੋ ਪ੍ਰਸ਼ਾਦਾ ਲੈ ਕੇ ਆਏ ਹੁੰਦੇ ਨੇ ਉੱਥੇ ਬੈਠੇ ਹੁੰਦੇ ਨੇ। ਸੰਤ ਫਕੀਰ ਜੀ ਕਹਿੰਦੇ ਉਸ ਨੂੰ ਬੁਲਾ ਕੇ ਲੈ ਕੇ ਆਓ। ਉਹਨੂੰ ਬੁਲਾ ਕੇ ਲੈ ਕੇ ਆਂਦਿਆ ਗਿਆ। ਉਹਨੂੰ ਕਹਿੰਦੇ ਜੀ ਤੁਸੀਂ ਕੀ ਕਿਰਤ ਕਰਦੇ ਹੋ? ਕਹਿੰਦਾ ਜੀ ਮੈਂ ਨਾ ਕਿਸਾਨੀ ਕਰਦਾ ਵਾਂ, ਖੇਤੀਬਾੜੀ ਕਰਦਾ ਵਾਂ। ਸੰਤ ਫਕੀਰ ਜੀ ਕਹਿੰਦੇ ਵੀ ਤੇਰੀ ਖੇਤੀ ਨਾ ਹੱਕ ਸੱਚ ਦੀ ਨਹੀਂ ਹੈਗੀ, ਇਸ ਕਰਕੇ ਤੇਰੇ ਜਿਹੜਾ ਪਕਵਾਨ ਆਏ ਨੇ ਨਾ, ਰੋਟੀ ਆਈ ਏ, ਉਹ 'ਚ ਕੋਈ ਨਾ ਕੋਈ ਜਿਹੜਾ ਹੈ ਉਹ 'ਚ ਵੀ ਨੁਕਸ ਆ। ਉਹ ਕਹਿੰਦਾ ਜੀ ਵੀ ਮੇਰੀ ਜਿਹੜੀ ਖੇਤੀ ਏ, ਜਿਹੜੀ ਮੈਂ ਹੱਕ ਹਲਾਲ ਦੀ, ਘਰ 'ਚ ਮੈਂ ਇਕੱਲਾ ਜੀ ਹਾਂ, ਮੇਰੇ ਦੋਨੋਂ ਬੱਚੇ ਛੋਟੇ ਨੇ, ਮੇਰੀ ਘਰ ਵਾਲੀ ਕੰਮਕਾਰ ਦੇ ਕੰਮ ਕਰਦੀ ਏ ਤੇ ਇਸ ਕਰਕੇ ਕਮਾਉਣ ਵਾਲਾ ਮੈਂ ਇਕੱਲਾ ਹੀ ਹਾਂ ਤੇ ਹੱਕ ਹਲਾਲ ਦੀ ਹੋਈ ਮੇਰੀ ਕਿਰਤ ਏ। ਜੇ ਕੋਈ ਹੋਰ ਕਮਾਉਂਦਾ ਤੇ ਮੈਂ ਕਹਿ ਸਕਦਾ ਸੀ ਵੀ ਉਹ ਕਿਰਤ ਹੱਕ ਹਲਾਲ ਦੀ ਨਹੀਂ, ਪਰ ਮੈਂ ਤਾਂ ਇਕੱਲਾ ਹੀ ਖੇਤੀ ਕਰਦਾ ਤੇ ਫਿਰ ਮੈਂ ਹੱਕ ਹਲਾਲ ਦੀ ਹੋਈ ਖਾਨਾ ਸੰਤ ਜੀ, ਦਸਾਂ ਨੂੰਹਾਂ ਦੀ ਕਿਰਤ ਕਰਕੇ ਖਾਨਾ। ਸੰਤ ਜੀ ਕਹਿੰਦੇ ਨਹੀਂ, ਮੈਂ ਰੋਜ਼ ਨਾਮ ਜਪਣ ਬੈਠਦਾ ਤੇ ਕਈ ਵਾਰ ਅਕਸਰ ਐਵੇਂ ਹੋ ਜਾਂਦਾ ਤਾਂ ਫਿਰ ਪਤਾ ਹੁੰਦਾ ਵੀ ਜਿਹੜਾ ਪ੍ਰਸ਼ਾਦਾ ਪਾਣੀ ਖਾਧਾ ਹੈ ਨਾ, ਉਹਦੇ ਵਿੱਚ ਕੋਈ ਨਾ ਕੋਈ ਨੁਕਸ ਹੈ, ਉਹ ਹੱਕ ਹਲਾਲ ਦਾ ਨਹੀਂ, ਉਹ ਦਸਾਂ ਨੂੰਹਾਂ ਦੀ ਕਿਰਤ ਨਹੀਂ। ਉਹ ਕਹਿੰਦੇ ਅੱਛਾ ਇਹ ਗੱਲ ਆ। ਉਹ ਕਹਿੰਦੇ ਵੀ ਤੂੰ ਘਰ ਜਾ ਤੇ ਘਰ ਜਾ ਕੇ ਜਾਂਚ ਪੜਤਾਲ ਕਰ, ਫਿਰ ਤੂੰ ਦੱਸੀ। ਉਹ ਕਹਿੰਦਾ ਸੰਤ ਜੀ ਜਦੋਂ ਤੁਹਾਡੀ ਕਥਾ ਸੁਣਦਾ, ਤੁਸੀਂ ਰੋਜ਼ ਕਹਿੰਦੇ ਹੋ ਵੀ ਜੋ ਕਮਾਓ ਕਿਸੇ ਦੀ ਤਲੀ ਨਾਲ ਵੰਡ ਖਾਓ, ਵੀ ਦਸਵੰਧ ਕੱਢੋ, ਮੈਂ ਉਹ ਵੀ ਕਰਦਾ, ਪਰ ਸੰਤ ਜੀ ਤੁਸੀਂ ਹੁਣ ਕਹਿੰਦੇ ਹੋ ਵੀ ਮੇਰੀ ਰੋਟੀ ਵਿੱਚ ਕੋਈ ਨੁਕਸ ਹੈ, ਚਲੋ ਮੈਂ ਜਾ ਕੇ ਫਿਰ ਵੀ ਦੇਖਦਾ।
ਕਹਿੰਦੇ ਘਰ ਗਿਆ, ਘਰ ਵਾਲੀ ਨਾਲ ਸਾਰੀ ਗੱਲ ਸਾਂਝੀ ਕੀਤੀ। ਕਹਿੰਦੇ ਸੰਤ ਜੀ ਕਹਿੰਦੇ ਵੀ ਆਪਣਾ ਜਿਹੜਾ ਪ੍ਰਸ਼ਾਦਾ ਹੈ ਨਾ, ਉਹਦੇ ਵਿੱਚ ਨੁਕਸ ਏ। ਉਹ ਕਹਿੰਦੀ ਜੀ ਤੁਸੀਂ ਜੋ ਲਿਆਂਦਾ ਉਹ ਮੈਂ ਪਕਾ ਕੇ ਤੇ ਦੇ ਦਿੱਤਾ, ਹੁਣ ਮੈਂ ਤੇ ਕੰਮ ਕਰਦੀ ਨਹੀਂ, ਕੰਮ ਤੇ ਤੁਸੀਂ ਹੀ ਕਰਦੇ ਹੋ, ਤੇ ਤੁਸੀਂ ਜੋ ਲਿਆ ਕੇ ਦਿੱਤਾ ਮੈਂ ਪਕਾ ਦਿੱਤਾ, ਹੁਣ ਇਸ ਦੇ ਬਾਰੇ ਤਾਂ ਮੈਂ ਕੁਝ ਨਹੀਂ ਜਾਣਦੀ। ਕੁਝ ਸਮੇਂ ਬਾਅਦ ਕਹਿੰਦੀ ਸੁਣੋ ਜੀ, ਆਪਣੇ ਘਰ ਜਦੋਂ ਪੁਰਾਣੇ ਸਮੇਂ ਹੁੰਦੇ ਸੀ ਨਾ, ਉਦੋਂ ਆਹ ਡੱਬੀਆਂ ਨਹੀਂ ਸਨ ਹੁੰਦੀਆਂ ਜਿਹਦੇ ਨਾਲ ਅੱਗ ਬਾਲੀ ਦੀ ਸੀ। ਅੱਗ ਨੂੰ ਦੱਬ ਦਿਆ ਕਰਦੇ ਸੀ ਤੇ ਉੱਥੋਂ ਕੱਢ ਕੇ ਤੇ ਅੱਗ ਬਾਲ ਲਿਆ ਕਰਦੇ ਸੀ। ਜੇ ਨਹੀਂ ਸੀ ਹੁੰਦੀ ਤੇ ਆਂਢ ਗੁਆਂਢ ਤੋਂ ਅੱਗ ਲੈ ਆਇਆ ਕਰਦੇ ਸੀ। ਕਹਿੰਦੀ ਵੀ ਅੱਜ ਜਦੋਂ ਤੁਸੀਂ ਮੈਨੂੰ ਰਾਸ਼ਨ ਪਾਣੀ ਦੇ ਕੇ ਗਏ ਤੇ ਘਰ ਲੱਕੜਾਂ ਵੀ ਨਹੀਂ ਸਨ ਤੇ ਅੱਗ ਵੀ ਨਹੀਂ ਸੀ ਹੈਗੀ। ਮੈਂ ਨਾਲ ਦੀ ਭੈਣ ਦੇ ਘਰ ਗਈ ਸੀ ਉੱਥੋਂ ਅੱਗ ਲੈਣ ਲਈ, ਤੇ ਕਹਿੰਦੇ ਘਰ ਲੱਕੜਾਂ ਨਹੀਂ, ਤੇ ਸੋਚਿਆ ਵੀ ਲੱਕੜਾਂ ਵੀ ਲੈ ਆਉਂਦੀ ਹਾਂ, ਪਰ ਜਦੋਂ ਦੇਖਿਆ ਉਹਦਾ ਚੁੱਲ੍ਹਾ ਜਿਹੜਾ ਉਹ ਖੁੱਲ੍ਹਾ ਪਿਆ ਸੀ, ਵੀ ਚੌਂਕਾ ਖੁੱਲ੍ਹਾ ਪਿਆ ਸੀ, ਉੱਥੇ ਕੋਈ ਨਹੀਂ ਸੀ ਹੈਗਾ। ਮੈਂ ਉੱਥੋਂ ਪਲੇਟ ਅੱਗ ਦੀ ਭਰੀ ਤੇ ਨਾਲ ਲੱਕੜਾਂ ਚੁੱਕ ਕੇ ਤੇ ਲੈ ਆਈ ਹਾਂ। ਸੋਚਿਆ ਜਦੋਂ ਆਏਗੀ ਤੇ ਉਹਨੂੰ ਦੱਸ ਆਵਾਂਗਾ ਤੇ ਦੱਸ ਆਵਾਂਗੀ, ਪਰ ਉਹ ਹੁਣ ਪਕ ਰੋਟੀ ਪਕਾਉਣ 'ਚ ਸਮਾਂ ਹੀ ਨਹੀਂ ਲੱਗਾ ਤੇ ਜਾ ਕੇ ਦੱਸਿਆ ਹੀ ਨਹੀਂ ਗਿਆ। ਉਹ ਭੱਜਾ ਭੱਜਾ ਜਿਹੜਾ ਉਹ ਸੰਤ ਫਕੀਰ ਦੇ ਕੋਲ ਗਿਆ, ਆਪਣੀ ਘਰ ਵਾਲੀ ਨੂੰ ਕਿਹਾ ਤੂੰ ਉਹਨੂੰ ਦੱਸ ਕੇ ਆ। ਕਹਿੰਦੇ ਸੰਤ ਜੀ ਜਿਹੜਾ ਮੈਂ ਰਾਸ਼ਨ ਪਾਣੀ ਲਿਆਂਦਾ ਸੀ ਉਹ ਤੇ ਮੈਂ ਆਪਣੀ ਕਿਰਤ ਤੋਂ ਹੀ ਲਿਆਂਦਾ, ਪਰ ਪਤਾ ਕੀ ਹੋਇਆ ਵੀ ਸਾਡੇ ਘਰ ਅੱਗ ਬਾਲਣ ਲਈ ਅੱਗ ਨਹੀਂ ਸੀ ਹੈਗੀ ਤੇ ਨਾ ਹੀ ਲੱਕੜਾਂ ਸਨ। ਮੇਰੀ ਘਰ ਵਾਲੀ ਨੇ ਗਵਾਂਢੋਂ ਜਾ ਕੇ ਤੇ ਅੱਗ ਲੈ ਕੇ ਆਈ ਤੇ ਲੱਕੜਾਂ ਲੈ ਕੇ ਆਈ। ਉਸ ਸਮੇਂ ਉਹ ਬੀਬੀ ਘਰ ਨਹੀਂ ਸੀ ਹੈਗੀ, ਉਹ ਭੈਣ ਘਰ ਨਹੀਂ ਸੀ ਹੈਗੀ। ਕਹਿੰਦੇ ਸੋਚਿਆ ਬਾਅਦ 'ਚੋਂ ਦੱਸ ਦਾਂਗੇ। ਇਸ ਤਰ੍ਹਾਂ ਉਹ ਲੈ ਕੇ ਘਰ ਆ ਗਈ ਤੇ ਉਹਦੇ ਨਾਲ ਪ੍ਰਸ਼ਾਦਾ ਪਕਾਇਆ। ਸੰਤ ਜੀ ਕਹਿੰਦੇ ਫਿਰ ਅੱਜ ਪ੍ਰਸ਼ਾਦਾ ਚੋਰੀ ਦਾ ਸੀ ਤਾਂ ਕਰਕੇ ਸਾਰਾ ਕੁਝ ਵਾਪਰਿਆ। ਉਹ ਕਹਿੰਦਾ ਜੀ ਚੋਰੀ ਦਾ ਕਿਵੇਂ? ਕਹਿੰਦੇ ਜਦੋਂ ਉਹਨੂੰ ਪਤਾ ਹੀ ਨਹੀਂ ਸੀ ਉਹਦੇ ਚੌਂਕੇ 'ਚੋਂ ਇਹ ਚੀਜ਼ਾਂ ਜਾ ਰਹੀਆਂ ਨੇ ਤੇ ਚੋਰੀ ਹੋਈ ਨਾ। ਜਦੋਂ ਕਿਸੇ ਨੂੰ ਦੱਸੇ ਬਿਨਾਂ ਆਪਾਂ ਕਿਸੇ ਦਾ ਕੋਈ ਚੀਜ਼ ਲੈ ਕੇ ਆਏ ਤਾਂ ਉਹ ਚੋਰੀ ਹੀ ਹੋਈ ਨਾ। ਸੰਤ ਫਕੀਰ ਜੀ ਕਹਿੰਦੇ ਜਦੋਂ ਆਪਾਂ ਕਿਸੇ ਦਾ ਇੱਕ ਰੁਪਈਆ ਵੀ ਮਾਰ ਕੇ ਖਾਂਦੇ ਹਾਂ ਨਾ, ਤਾਂ ਸਮਝੋ ਉਹਦਾ ਵੀ ਓਨਾ ਪਾਪ ਹੈ ਤੇ ਜਿੰਨਾ ਲੱਖਾਂ ਦਾ ਪਾਪ ਹੈ। ਜਦੋਂ ਮਨੁੱਖ ਚੋਰੀ ਚਕਾਰੀ ਤੇ ਆਪਣੀ ਜਿਹੜੀ ਜਿਹੜੀ ਉਹਦੀ ਕਿਰਤ ਆ ਉਹਦੇ ਵਿੱਚ ਐਵੇਂ ਨੁਕਸ ਕਰਨ ਲੱਗ ਜੇ ਨਾ, ਫਿਰ ਉਹਦੇ ਘਰ ਦੁੱਖ, ਰੋਗ ਤੇ ਕਰਜ਼ਾ ਆਉਂਦਾ ਹੀ ਆਉਂਦਾ। ਐਵੇਂ ਦੇ ਘਰ ਗਰੀਬੀ ਆਪਣੀ ਦਸਤਕ ਦਿੰਦੀ ਹੀ ਦਿੰਦੀ ਹੈ। ਐਵੇਂ ਦੇ ਮਨੁੱਖ 'ਤੇ ਕਰਜ਼ਾ ਹੁੰਦਾ ਹੀ ਹੁੰਦਾ। ਜੋ ਮਨੁੱਖ ਦਸਾਂ ਨੂੰਹਾਂ ਦੀ ਕਿਰਤ ਕਰਕੇ ਸਾਦਾ ਜੀਵਨ ਜਿਉਣ ਲੱਗ ਜੇ, ਆਪਣੀ ਕਿਰਤ 'ਚੋਂ ਲੋਕਾਂ ਨਾਲ ਵੰਡ ਖਾਣ ਦੀ ਨੀਤ ਰੱਖੇ, ਉਹਦੇ ਘਰ ਸੁੱਖ ਵਾਸ ਕਰਦੇ ਨੇ, ਉਹਦੇ ਘਰ ਕੋਈ ਦੁੱਖ ਨਹੀਂ ਆਉਂਦਾ।
ਜਦੋਂ ਸੰਤ ਜੀ ਨੇ ਇਹ ਗੱਲ ਕਹੀ ਤਾਂ ਉਸ ਨੂੰ ਹੁਣ ਜ਼ਿੰਦਗੀ ਦਾ ਸਬਕ ਮਿਲ ਗਿਆ ਸੀ ਕਿ ਆਪਾਂ ਭਾਵੇਂ ਜਿਸ ਚੀਜ਼ ਨੂੰ ਛੋਟੀ ਸਮਝਦੇ ਹਾਂ, ਪਰ ਉਹ ਚੀਜ਼ ਵੀ ਚੋਰੀ ਦੇ ਬਰਾਬਰ ਹੀ ਹੁੰਦੀ ਹੈ। ਇਸ ਲਈ ਕਦੇ ਵੀ ਕਿਸੇ ਦਾ ਰੁਪਈਆ ਨਾ ਖਾਓ, ਉਹ ਘਰ 'ਚ ਗਰੀਬੀ, ਕਰਜ਼ ਤੇ ਰੋਗ ਲੈ ਕੇ ਆਉਂਦੀ ਹੈ। ਜੇਕਰ ਆਪਣੇ ਵਿੱਚੋਂ ਕੋਈ ਵੀ ਕਰਜ਼ ਤੋਂ ਪਰੇਸ਼ਾਨ ਹੈ ਨਾ, ਤਾਂ ਇੱਕ ਵਾਰ ਆਸੇ-ਪਾਸੇ ਜ਼ਰੂਰ ਤੱਕੇ ਕਿ ਮੇਰੇ ਤੋਂ ਕੋਈ ਐਸੀ ਗਲਤੀ ਤੇ ਨਹੀਂ ਹੋਈ, ਮੇਰੇ ਤੋਂ ਕੋਈ ਐਸੀ ਭੁੱਲ ਤਾਂ ਨਹੀਂ ਹੋਈ, ਮੈਂ ਇਸ ਗਲਤੀ ਤੋਂ ਬਚਣ ਲਈ ਕੀ ਕਰ ਸਕਦਾ ਵਾਂ। ਉਹ ਗਲਤੀ ਨੂੰ ਸੁਧਾਰੋ, ਫਿਰ ਆਪਣੀ ਦਸਾਂ ਨੂੰਹਾਂ ਦੀ ਕਿਰਤ ਕਰੋ, ਫਿਰ ਦੇਖਿਓ ਪਰਮਾਤਮਾ ਆਪੇ ਹੀ ਤੁਹਾਡੇ ਘਰ ਰੰਗ ਭਾਗ ਲਾ ਦੇਣਗੇ। ਕਹਿੰਦੇ ਕਿਸੇ ਨਗਰ 'ਚ ਨਾ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਦੀ ਇੱਕ ਕੁੜੀ ਤੇ ਇੱਕ ਮੁੰਡਾ ਸੀ ਤੇ ਘਰ ਵਾਲੀ, ਨਗਰ 'ਚੋਂ ਰਿਹਾ ਕਰਦੇ ਸਨ। ਕਹਿੰਦੇ ਜਿਵੇਂ ਅੱਜ ਕੱਲ੍ਹ ਜਵਾਕ ਜਿੱਦ ਕਰ ਲੈਂਦੇ ਨੇ ਵੀ ਮੈਂ ਬਾਹਰਲੇ ਮੁਲਕ ਜਾਣਾ, ਬਾਹਰਲੇ ਮੁਲਕ ਜਾਣਾ, ਐਵੇਂ ਉਹਦੇ ਪੁੱਤਰ ਨੇ ਜਿੱਦ ਕੀਤੀ। ਕਹਿੰਦੇ ਹੁਣ ਪੜ੍ਹਿਆ ਲਿਖਿਆ ਉਹਦਾ ਪੁੱਤਰ ਘੱਟ ਸੀ, ਪਰ ਬਾਹਰ ਜਾਣਾ ਚਾਹੁੰਦਾ ਸੀ। ਕਹਿੰਦੇ ਉਹਦੇ ਪਿਤਾ ਜੀ ਨੇ ਏਜੰਟਾਂ ਨੂੰ ਪੈਸੇ ਦਿੱਤੇ, ਉਹ ਕਿਸੇ ਅੱਧੇ ਰਾਹ ਲੈ ਵੀ ਗਏ। ਕਹਿੰਦੇ ਉੱਥੇ ਲਿਜਾ ਕੇ ਤੇ ਉਹਦਾ ਪੁੱਤਰ ਫਸ ਗਿਆ। ਕਹਿੰਦੇ ਉਹਨੇ ਹੋਰ ਕੁਝ ਪੈਸਾ ਟਕਾ ਦੇ ਕੇ ਤੇ ਆਪਣੇ ਪੁੱਤਰ ਨੂੰ ਵਾਪਸ ਬੁਲਾ ਲਿਆ। ਪਹਿਲਾਂ ਪੈਸਿਆਂ ਦੀ ਪੰਡ ਚੁੱਕ ਕੇ ਤੇ ਬਾਹਰ ਘੱਲਿਆ ਸੀ, ਫਿਰ ਕਹਿੰਦੇ ਉੱਥੋਂ ਪੈਸਾ ਟਕਾ ਦੇ ਕੇ ਤੇ ਵਾਪਸ ਬੁਲਾਇਆ ਵੀ ਕੱਲਾ ਕੱਲਾ ਪੁੱਤ ਏ, ਚੱਲ ਕੋਈ ਨਾ। ਕਹਿੰਦੇ ਹੁਣ ਸਿਰ ਤੇ ਨਾ ਜਿਹੜਾ ਵੀ ਕਰਜ਼ਾ ਚੁੱਕਿਆ ਸੀ ਉਹ ਵਿਆਜ ਸਮੇਤ ਦਿਨ ਪ੍ਰਤੀ ਦਿਨ ਵੱਧਦਾ ਜਾਣ ਡਿਆ ਸੀ। ਛੇ ਮਹੀਨੇ ਹੋ ਗਏ ਸਨ। ਕਹਿੰਦੇ ਹੁਣ ਆਪਣੀ ਕੁੜੀ ਦੀ ਪਹਿਲਾਂ ਉਹਨਾਂ ਵੇਖ ਵਿਖਾਈ ਕਰ ਲਈ ਸੀ ਵੀ ਇਸ ਤਰੀਕ ਨੂੰ ਵਿਆਹ ਕਰਾਂਗੇ, ਪਰ ਕਹਿੰਦੇ ਹੁਣ ਸਿਰ ਤੇ ਇੰਨਾ ਕਰਜ਼ਾ ਸੀ ਵੀ ਸੋਚਣ ਦੇ ਸੀ ਵੀ ਹੁਣ ਕਰਜ਼ਾ ਲਵਾਂ ਕਿੱਥੋਂ ਜਿਹਦੇ ਨਾਲ ਧੀ ਦਾ ਕਾਰਜ ਕਰਾਂ। ਕਹਿੰਦੇ ਪਹਿਲਾਂ ਸੋਚਦਾ ਵੀ ਜ਼ਮੀਨ ਵੇਚ ਦੇਣਾ, ਫਿਰ ਸੋਚਦਾ ਹੈ ਵੀ ਜੇ ਜ਼ਮੀਨ ਹੀ ਵੇਚਤੀ ਤੇ ਮਾਂ ਬਰਾਬਰ ਹੈ, ਮਾਂ ਹੀ ਵੇਚ ਦਿੱਤੀ ਸਮਝੋ। ਕਹਿੰਦੇ ਪੰਜ ਕਿੱਲੇ ਜ਼ਮੀਨ ਸੀ, ਹੁਣ ਉਹਦੇ ਤੇ ਕਹਿੰਦੇ ਸਿਰ ਤੇ ਪੱਚੀ ਤੋਂ ਤੀਹ ਲੱਖ ਦਾ ਕਰਜ਼ਾ ਸੀ। ਤੇ ਕਹਿੰਦੇ ਹੁਣ ਦਿਨ ਪ੍ਰਤੀ ਦਿਨ ਕਹਿੰਦੇ ਹਾਰ ਥੱਕ ਕੇ ਤੇ ਆਪਣੇ ਮਨ 'ਚ ਸੋਚਦਾ, ਮਣਾ ਇੰਨਾ ਕਰਜ਼ਾ ਤੇ ਨਾ ਤੇ ਕਰਜ਼ਾ ਲੱਥਣਾ, ਨਾ ਹੀ ਧੀ ਦਾ ਜਿਹੜਾ ਸਿਰ ਤੇ ਵਿਆਹ ਆ ਗਿਆ ਉਹ ਹੋਣਾ, ਹੁਣ ਦੱਸ ਤੂੰ ਕੀ ਕਰੇਂਗਾ। ਹਾਰ ਥੱਕ ਕੇ ਸੋਚਦਾ ਵੀ ਮੇਰੇ ਕੋਲ ਆਪਣੇ ਪ੍ਰਾਣ ਦੇਣ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਕਹਿੰਦੇ ਚਾਰ ਪੰਜ ਦਿਨ ਇਸੇ ਕਸ਼ਮਕਸ਼ ਵਿੱਚ ਲੰਘ ਗਏ ਵੀ ਮਣਾ ਕੀ ਕੀਤਾ ਜਾਵੇ, ਪ੍ਰਾਣ ਲਏ ਜਾਣ ਕਿ ਨਾ ਲਏ ਜਾਣ। ਹਾਰ ਥੱਕ ਕੇ ਫੈਸਲਾ ਹੁੰਦਾ ਹੈ ਵੀ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਉਹਨਾਂ ਦੇ ਵੀ ਤੇ ਕਾਰਜ ਹੋ ਜਾਂਦੇ ਨੇ, ਉਹਨਾਂ ਦਾ ਵੀ ਤੇ ਕਰਜ਼ਾ ਲੱਥ ਜਾਂਦਾ। ਚੱਲ ਮੈਂ ਆਪਣੇ ਪ੍ਰਾਣ ਦੇ ਦੇਣਾ, ਫਿਰ ਵੇਖੀ ਜਾਏਗੀ, ਆਪੇ ਹੀ ਕਰਜ਼ੇ ਲੱਥਦੇ ਰਹਿਣਗੇ ਤੇ ਆਪੇ ਵਿਆਹ ਹੁੰਦੇ ਰਹਿਣਗੇ। ਇੰਨਾ ਕਹਿ ਕੇ ਕਹਿੰਦੇ ਉਹ ਦਵਾਈ ਦੀ ਜਿਹੜੀ ਬੋਤਲ ਸੀ ਉਹ ਲੈ ਕੇ ਤੇ ਆ ਗਏ। ਪੀਣ ਲੱਗੇ ਤੇ ਮਨ 'ਚ ਖਿਆਲ ਆਇਆ, ਮਣਾ ਤੂੰ ਕਦੋਂ ਦਾ ਕਹਿਣਾ ਵੀ ਮੈਂ ਨਾ ਦਰਬਾਰ ਸਾਹਿਬ ਜਾਣਾ ਤੇ ਕਿਉਂ ਨਾ ਪਹਿਲਾਂ ਮੱਥਾ ਟੇਕ ਆਵਾਂ। ਉਹਦੀ ਜਿਹੜੀ ਬੋਤਲ ਲਈ ਹੁੰਦੀ ਹੈ, ਕਹਿੰਦੇ ਉਹਨੂੰ ਉੱਥੇ ਹੀ ਆਪਣੇ ਖੂਹ ਤੇ ਰੱਖ ਕੇ ਤੇ ਘਰ ਵਾਪਸ ਆ ਜਾਂਦੇ ਨੇ।
ਘਰਦਿਆਂ ਨੂੰ ਕਹਿੰਦੇ ਵੀ ਮੈਂ ਨਾ ਦੋ ਚਾਰ ਦਿਨ ਲਈ ਵੀ ਦਰਬਾਰ ਸਾਹਿਬ ਜਾਣ ਲੱਗਾ ਵਾਂ ਤੇ ਤੁਸੀਂ ਪਿੱਛੋਂ ਕੰਮ ਕਾਰ ਸਾਂਭ ਲਿਓ। ਉਹ ਕਹਿੰਦੇ ਜੀ ਠੀਕ ਹੈ। ਹੁਣ ਦਰਬਾਰ ਸਾਹਿਬ ਜਾ ਕੇ ਤੇ ਮੱਥਾ ਟੇਕਦੇ ਨੇ। ਪਰਿਕਰਮਾ 'ਚ ਆ ਕੇ ਖੜ੍ਹੇ ਹੋ ਕੇ ਮਨ ਭਰ ਲਿਆ ਵੀ ਪਾਤਸ਼ਾਹ ਵੀ ਮੈਂ ਤੇ ਚੱਲਾਂ ਵਾਂ, ਹੁਣ ਮੇਰੀ ਧੀ ਦਾ ਵੀ ਕਾਰਜ ਤੁਸੀਂ ਕਰਨਾ ਤੇ ਜਿਹੜਾ ਮੇਰਾ ਪੁੱਤ ਆ ਹੁਣ ਉਹਦੇ ਸਿਰੋਂ ਕਰਜ਼ਾ ਲਾਹ ਕੇ ਤੇ ਉਹਦੀ ਬਾਗਡੋਰ ਵੀ ਤੁਹਾਡੇ ਹੱਥ ਹੈ। ਕੁੱਲ ਮਿਲਾ ਕੇ ਪਰਮਾਤਮਾ ਹੁਣ ਤੂੰ ਹੀ ਉਹਨਾਂ ਦਾ ਪਿਤਾ ਹੈ। ਇੰਨਾ ਕਹਿ ਕੇ ਤੇ ਅੱਖਾਂ 'ਚ ਮਨ ਭਰ ਆਇਆ, ਪੂਰੀ ਤਰ੍ਹਾਂ ਅੱਖਾਂ ਭਰ ਆਈਆਂ, ਪੂੰਝਿਆ ਤੇ ਕਹਿੰਦੇ ਉੱਥੋਂ ਟ੍ਰੇਨ ਫੜੀ ਤੇ ਪਿੰਡ ਵਾਲੇ ਪਾਸੇ ਨੂੰ ਆਉਣ ਲੱਗ ਗਏ। ਕਹਿੰਦੇ ਜਦੋਂ ਆਏ ਤੇ ਅੱਡੇ ਤੇ ਉਤਰੇ ਨਾ, ਪਿੰਡ ਤੋਂ ਆਉਣ ਲਈ ਕਹਿੰਦੇ ਇੱਕ ਬੱਸ ਲੈਣੀ ਪੈਂਦੀ ਸੀ। ਅੱਡੇ ਤੇ ਉਤਰੇ ਤੇ ਬੱਸ ਲਈ ਤੇ ਵਿੱਚ ਬਹਿ ਗਿਆ। ਕਹਿੰਦੇ ਹੁਣ ਮਨ ਭਰਿਆ ਪਿਆ ਸੀ ਵੀ ਮਨਾ ਤੂੰ ਹੁਣ ਜਾ ਕੇ ਸਿੱਧਾ ਉੱਥੇ ਜਾਣਾ ਤੇ ਤੇਰੇ ਕੋਲ ਕੁਝ ਘੰਟਿਆਂ ਦਾ ਹੀ ਸਮਾਂ। ਕਹਿੰਦੇ ਬਾਰ-ਬਾਰ ਸੋਚੀ ਜਾਣ ਦਿਆ ਸੀ। ਇੰਨੇ ਨੂੰ ਬੱਸ 'ਚ ਕਹਿੰਦੇ ਇੱਕ ਲਾਟਰੀ ਵਾਲਾ ਟਿਕਟਾਂ ਲੈ ਕੇ ਚੜ੍ਹਿਆ। ਉੱਚੀ ਉੱਚੀ ਕਹੀ ਜਾਵੇ, ਲਾਟਰੀ ਲੈ ਲਓ, ਲਾਟਰੀ ਲੈ ਲਓ। ਕਈਆਂ ਨੇ ਵਿੱਚੋਂ ਕਹਿੰਦੇ ਲਈ ਤੇ ਕਈਆਂ ਨੇ ਨਾ ਲਈ। ਉਹ ਮੇਰੇ ਕੋਲ ਆਇਆ, ਕਹਿੰਦਾ ਸਰਦਾਰ ਜੀ ਟਿਕਟ ਲੈ ਲਓ। ਮੈਂ ਉਹਨੂੰ ਗੁੱਸੇ ਨਾਲ ਕਿਹਾ ਵੇ ਭਰਾਵਾ ਕਿਉਂ ਸਵੇਰੇ ਸਵੇਰੇ ਮਗਜਮਾਰੀ ਕਰਦਾ, ਮੈਨੂੰ ਨਹੀਂ ਚਾਹੀਦੀ। ਕਹਿੰਦੇ ਉਹ ਫੇਰ ਬੋਲੀ ਜਾਵੇ। ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਤੇ ਪੈਸੇ ਹੀ ਨਹੀਂ ਹੈਗੇ ਤੇਰੀ ਟਿਕਟ ਖਰੀਦਣ ਲਈ। ਕਹਿੰਦੇ ਉਹ ਧੱਕੇ ਨਾਲ ਮੇਰੀ ਜੇਬ 'ਚ ਪਾ ਕੇ ਤੁਰ ਗਿਆ। ਕਹਿੰਦੇ ਜੇ ਨਿਕਲ ਆਈ ਤੇ ਪੈਸੇ ਦੇ ਦਿਓ, ਨਾ ਨਿਕਲੀ ਤੇ ਕੋਈ ਨਾ। ਇੰਨਾ ਕਹਿ ਕੇ ਤੇ ਉਹ ਜਿਹੜਾ ਸੀ ਉੱਥੋਂ ਉਤਰ ਗਿਆ। ਉਹ ਕਹਿੰਦੇ ਵੀ ਨਾ ਤਾਂ ਮੈਂ ਕਦੀ ਟਿਕਟ ਪਾਈ ਏ ਕੋਈ ਲਾਟਰੀ ਦੀ, ਤੇ ਦੂਜਾ ਇਹ ਜਿਹੜਾ ਮੈਨੂੰ ਐਵੇਂ ਟਿਕਟ ਦੇ ਕੇ ਚਲਾ ਗਿਆ, ਨਾ ਹੀ ਇਹ ਮੈਨੂੰ ਜਾਣਦਾ ਵਾ। ਉਹ ਸੋਚਦੇ ਨੇ ਵੀ ਪਤਾ ਨਹੀਂ ਇਹ ਕੌਣ ਸੀ ਵੀ ਜਿਹੜਾ ਟਿਕਟ ਵੀ ਦੇ ਗਿਆ ਤੇ ਪੈਸੇ ਵੀ ਨਹੀਂ ਲੈ ਕੇ ਗਿਆ, ਨਾ ਅੱਜ ਤੱਕ ਮੈਂ ਕਦੀ ਕੋਈ ਲਾਟਰੀ ਪਾਈ ਹੈ। ਕਹਿੰਦੇ ਮਨ ਨਾ ਇਸੇ ਖਿੱਚ ਖਚਾਅ ਵਿੱਚ ਪਿੰਡ ਤੱਕ ਚੱਲਦਾ ਗਿਆ। ਕਹਿੰਦੇ ਘਰ ਤੁਰ ਗਿਆ ਮੈਂ ਸਿੱਧਾ। ਘਰ ਜਾ ਕੇ ਨਾ ਉਹ ਟਿਕਟ ਜੇਬ 'ਚ ਹੀ ਪਾ ਕੇ ਰੱਖੀ। ਆਪਣੇ ਇੱਕ ਦੋਸਤ ਦੇ ਕੋਲ ਗਿਆ, ਉਹਨੇ ਕਿਹਾ ਵੀ ਇਹਦਾ ਪਤਾ ਨਾ ਤੈਨੂੰ ਉਸੇ ਅੱਡੇ ਤੋਂ ਲੱਗੇਗਾ। ਕਹਿੰਦੇ ਅਗਲੀ ਸਵੇਰ ਮੈਂ ਉੱਥੇ ਆਇਆ। ਕਹਿੰਦੇ ਉਦੋਂ ਐਸ ਟੀ ਡੀਆਂ ਦਾ ਸਮਾਂ ਸੀ। ਕਹਿੰਦੇ ਉੱਥੇ ਜਾ ਕੇ ਤੇ ਮੈਂ ਉਹ ਭਾਈ ਤੋਂ ਪੁੱਛਿਆ ਵੀ ਇਹ ਟਿਕਟ ਦਾ ਕੀ ਏ? ਉਹ ਕਹਿੰਦੇ ਭਰਾਵਾ ਮੈਂ ਤੇ ਨਹੀਂ ਪਾਉਂਦਾ, ਆ ਨਾਲ ਦੀ ਦੁਕਾਨ ਹੀ, ਇੱਥੋਂ ਪੁੱਛ ਲੈ। ਜਦੋਂ ਉਹਦੇ ਕੋਲ ਗਿਆ, ਉਹਨੇ ਕਿਹਾ ਜੀ ਇਹ ਪੰਜ ਸੌ ਰੁਪਏ ਦੀ ਟਿਕਟ ਏ ਤੇ ਇਹ ਨਾ ਸੋਮਵਾਰ ਨੂੰ ਜਿਹੜਾ ਏ ਇਹ ਪਤਾ ਲੱਗੇਗਾ ਤੇ ਤੁਸੀਂ ਸੋਮਵਾਰ ਨੂੰ ਆਇਆ ਜੇ। ਕਹਿੰਦੇ ਹੁਣ ਸੋਮਵਾਰ 'ਚ ਤੇ ਚਾਰ ਦਿਨ ਸਨ। ਮੈਂ ਸੋਚਿਆ ਵੀ ਸ਼ਾਇਦ ਪਰਮਾਤਮਾ ਦਾ ਕੋਈ ਸੰਕੇਤ ਹੈ, ਇਹ ਪਰਮਾਤਮਾ ਦੀ ਕੋਈ ਰਜ਼ਾ ਹੈ। ਮੈਂ ਟਿਕਟ ਜੇਬ 'ਚ ਪਾਈ ਤੇ ਘਰ ਵਾਪਸ ਚਲਾ ਗਿਆ। ਮੈਂ ਚਾਰ ਦਿਨ ਪਰਮਾਤਮਾ ਦਾ ਨਾਮ ਜਪਦਾ ਰਿਹਾ, ਮਨ 'ਚ ਇਹੀ ਕਹਿੰਦਾ ਰਿਹਾ ਵੀ ਪਰਮਾਤਮਾ ਮੇਰੇ ਬੱਚਿਆਂ ਦਾ ਪਿਤਾ ਹੁਣ ਤੂੰ ਹੀ ਹੈ।
ਕਹਿੰਦੇ ਸੋਮਵਾਰ ਆਇਆ ਨਾ ਤੇ ਮੈਂ ਉਹ ਟਿਕਟ ਜੇਬ 'ਚ ਪਾਈ ਤੇ ਕਹਿੰਦੇ ਆਪਣੇ ਇੱਕ ਮਿੱਤਰ ਨੂੰ ਜੋ ਥੋੜ੍ਹਾ ਪੜ੍ਹਿਆ ਲਿਖਿਆ ਸੀ ਉਹਨੂੰ ਨਾਲ ਲੈ ਕੇ ਤੇ ਅੱਡੇ 'ਤੇ ਗਿਆ। ਜਦੋਂ ਅੱਡੇ 'ਤੇ ਗਿਆ ਤੇ ਲਾਟਰੀਆਂ ਵਾਲੇ ਭਾਈ ਦੇ ਕੋਲ ਗਿਆ। ਉਹ ਚਾਰ ਪੰਜ ਆਪਣੇ ਲਾਟਰੀਆਂ ਦੇ ਪੰਨੇ ਮਿਲਾਉਣ ਦਿਆ ਸੀ, ਮਿਲਾ ਕੇ ਤੇ ਅਖਬਾਰ ਰੱਖ ਦਿੱਤੀ। ਕਹਿੰਦੇ ਮੈਂ ਉਹਨੂੰ ਜਾ ਕੇ ਆਪਣੀ ਟਿਕਟ ਫੜਾਈ। ਉਹਨੇ ਕਿਹਾ, ਸਰਦਾਰ ਜੀ ਦਵੋ। ਕਹਿੰਦੇ ਜਿਵੇਂ ਹੀ ਉਹਨੇ ਟਿਕਟ ਵੇਖੀ, ਉਹਨੇ ਮੈਨੂੰ ਬਿਠਾ ਕੇ ਕਿਹਾ, ਸਰਦਾਰ ਜੀ ਪਾਣੀ ਦਾ ਘੁੱਟ ਘੱਟ ਪੀ ਲਓ। ਉਹ ਕਹਿੰਦੇ, ਜੀ ਕੋਈ ਨਾ, ਤੁਸੀਂ ਟਿਕਟ ਦਾ ਦੱਸੋ। ਕਹਿੰਦੇ ਜਿਵੇਂ ਹੀ ਮੈਂ ਉਹਨੂੰ ਟਿਕਟ ਫੜਾਈ ਨਾ ਤੇ ਉਹਨੇ ਮੈਨੂੰ ਪਾਣੀ ਦਾ ਗਲਾਸ ਫੜਾਇਆ, ਮੈਂ ਪੀਤਾ ਤੇ ਪੀਣ ਤੋਂ ਬਾਅਦ ਕਹਿੰਦੇ ਉਹਨੇ ਮੈਨੂੰ ਦੱਸਿਆ, ਜੀ ਤੁਹਾਡਾ ਪੰਜ ਕਰੋੜ ਦੇ ਤੁਹਾਨੂੰ ਇਨਾਮ ਮਿਲਿਆ। ਕਹਿੰਦੇ ਮੇਰਾ ਤਾਂ ਕੋਈ ਟਿਕਾਣਾ ਨਾ ਰਿਹਾ। ਉਹਨੇ ਕਿਹਾ ਵੀ ਤੁਹਾਡਾ ਨਾ ਵੀ ਪੰਜ ਕਰੋੜ ਦਾ ਇਨਾਮ ਨਿਕਲਿਆ। ਕਹਿੰਦੇ ਇੱਕ ਵਾਰੀ ਤੇ ਐਵੇਂ ਲੱਗਿਆ ਵੀ ਜਿਵੇਂ ਸਭ ਝੂਠ ਏ, ਪਰ ਕਹਿੰਦੇ ਕੁਝ ਦਿਨਾਂ ਬਾਅਦ ਮੈਨੂੰ ਕੁਝ ਰਕਮ ਮੇਰੀ ਜਿਹੜੀ ਕੱਟ ਕਟਾ ਕੇ ਮਿਲਦੀ ਉਹ ਮੈਨੂੰ ਮਿਲ ਗਈ। ਕਹਿੰਦੇ ਸਭ ਤੋਂ ਪਹਿਲਾਂ ਤੇ ਮੈਂ ਉਹਦੇ ਨਾਲ ਜਿਹੜਾ ਕਰਜ਼ਾ ਸੀ ਉਹ ਲਾਹਿਆ। ਉਸ ਤੋਂ ਬਾਅਦ ਮੈਂ ਆਪਣੀ ਧੀ ਦਾ ਕਾਰਜ ਕੀਤਾ। ਕਹਿੰਦੇ ਮੇਰੇ ਘਰ ਤੋਂ ਥੋੜ੍ਹੀ ਦੂਰ ਸੜਕ ਦੇ ਉੱਤੇ Gurudwara Sahib ਸੀ। ਕਹਿੰਦੇ ਮੈਂ ਉੱਥੇ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਕਹਿੰਦੇ ਹੁਣ ਹਰ ਸਮੇਂ ਕਹਿੰਦੇ ਉੱਥੇ ਜਲ ਦਾ ਤੇ ਲੰਗਰ ਦਾ ਕਹਿੰਦੇ ਪ੍ਰਬੰਧ ਕਰਦਾ, ਕਿਉਂਕਿ ਇਹ ਸਾਰਾ ਕੁਝ ਉਸ ਗੁਰੂ ਜੀ ਨੇ, ਗੁਰੂ ਰਾਮਦਾਸ ਜੀ ਨੇ ਦਿੱਤਾ ਹੈ ਤੇ ਮੈਂ ਗੁਰੂ ਰਾਮਦਾਸ ਜੀ ਦਾ ਹੀ ਧੰਨਵਾਦ ਕਰਦਾ। ਉਹਨੇ ਆਪਣੀ ਜਿਹੜੀ ਕਥਾ ਦੱਸਦੇ ਹੋਏ ਕਿਹਾ ਵੀ ਮੈਂ ਇਹ ਨਹੀਂ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਲਾਟਰੀਆਂ ਪਾਉਣ ਲੱਗ ਜਾਓ, ਮੇਰਾ ਭਾਵ ਇਹ ਹੈ ਕਿ ਜਦੋਂ ਪਾਤਸ਼ਾਹ ਅੱਗੇ ਸੱਚੇ ਮਨੋਂ ਤਨੋਂ ਆਪਾਂ ਅਰਦਾਸ ਕਰੀਏ ਨਾ ਵੀ ਪਰਮਾਤਮਾ ਹੁਣ ਤੂੰ ਹੀ ਬਾਗਡੋਰ ਫੜਨੀ ਹੈ, ਵੀ ਸਾਰਾ ਕੁਝ ਤੇਰੇ ਹੱਥ ਵਾਸੇ, ਤੇ ਕਹਿੰਦੇ ਫਿਰ ਪਰਮਾਤਮਾ ਤੇ ਵਿਸ਼ਵਾਸ ਕਰਨ ਵਾਲਿਆਂ ਦਾ ਪਰਮਾਤਮਾ ਆਪ ਰਾਖਾ ਬਣ ਜਾਂਦਾ। ਫਿਰ ਪਰਮਾਤਮਾ ਤੁਹਾਡੀ ਹਰੇਕ ਮਨ ਦੀ ਕਾਮਨਾ ਪੂਰੀ ਕਰਦਾ। ਮੈਂ ਪਰਮਾਤਮਾ ਤੇ ਵਿਸ਼ਵਾਸ ਕੀਤਾ, ਪਰਮਾਤਮਾ ਤੇ ਡੋਰ ਛੱਡੀ ਤੇ ਉਹਨਾਂ ਨੇ ਕੋਈ ਨਾ ਕੋਈ ਮੇਰਾ ਹੀਲਾ ਵਸੀਲਾ ਵੀ ਕਰ ਦਿੱਤਾ। ਜੇ ਕਰਜ਼ ਹੈ ਤਾਂ ਦੁਖੀ ਨਾ ਹੋਵੋ, ਪਰੇਸ਼ਾਨ ਨਾ ਹੋਵੋ, ਪਰਮਾਤਮਾ ਅੱਗੇ ਆਸ ਤੇ ਆਪਣੀ ਡੋਰ ਛੱਡ ਦਿਓ, ਮਿਹਨਤ ਕਰੋ, ਉੱਦਮ ਕਰੋ, ਪਰਮਾਤਮਾ ਆਪੇ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਤੁਹਾਨੂੰ ਇਹ ਕਰਜ਼ ਵਰਗੀ ਬਿਮਾਰੀ ਤੋਂ ਬਾਹਰ ਕੱਢ ਦੇਣਗੇ। ਪਰ ਕਰਜ਼ ਤੋਂ ਬਚਣ ਲਈ ਇੱਕ ਗੱਲ ਹਮੇਸ਼ਾ ਯਾਦ ਰੱਖੋ, ਸਾਦਾ ਤੇ ਆਪਣਾ ਸੋਬਰ ਜੀਵਨ ਜਿਉਣਾ ਆਰੰਭ ਕਰ ਦਿਓ। ਜਿਹੜੀ ਫੋਕੇ ਦੀ ਸ਼ੋਸ਼ੇਬਾਜ਼ੀ ਹੈ ਉਹ ਅੱਜ ਦੀ ਅੱਜ ਹੀ ਛੱਡ ਦਿਓ। ਜਿੰਨਾ ਸਾਦਾ ਜੀਓਗੇ ਨਾ, ਓਨਾ ਹੀ ਮਨ 'ਤੇ ਭਾਰ ਘੱਟ ਹੋਏਗਾ ਤੇ ਓਨੀ ਹੀ ਤੁਹਾਡੀ ਜ਼ਿੰਦਗੀ ਸਰਲ ਹੋ ਜਾਵੇਗੀ। ਫਿਰ ਆਓ ਅੱਜ ਤੋਂ ਸਾਦਾ ਤੇ ਸਰਲ ਜ਼ਿੰਦਗੀ ਜੀਈਏ, ਫਿਰ ਆਪੇ ਜ਼ਿੰਦਗੀ ਤੁਹਾਡੀ ਸਰਲ ਵੀ ਹੋ ਜਾਏਗੀ ਤੇ ਸਵਰਗ ਵਰਗੀ ਧਰਤ 'ਤੇ ਹੀ ਹੋ ਜਾਵੇਗੀ। ਇੱਕ ਨਗਰ ਦੇ ਵਿੱਚ ਨਾ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਨਗਰ ਦੇ ਵਿੱਚ ਬੜਾ ਵੱਡਾ ਇੱਟਾਂ ਦਾ ਭੱਠਾ ਸੀ।
ਕਹਿੰਦੇ ਉਹ ਮਨੁੱਖ ਦੇ ਕੋਲ ਇੱਕ ਬੁੱਘੀ ਸੀ ਤੇ ਕਹਿੰਦੇ ਇੱਕ ਬਲਦ ਸੀ, ਖੱਚਰ ਸੀ ਕਹਿ ਲਓ। ਉਹਦੇ ਉੱਤੇ ਉਹ ਸਾਰੀਆਂ ਇੱਟਾਂ ਢੋ ਕੇ ਵੀ ਕੋਈ ਆਉਂਦਾ ਵੀ ਸਾਡੇ ਘਰ ਫਲਾਣਿਆਂ ਇੱਟਾਂ ਸੱਟ ਦੀ, ਉੱਥੇ ਪਹਿਲਾਂ ਇੱਟਾਂ ਆਪ ਲੱਦਦਾ, ਫਿਰ ਉੱਥੇ ਜਾ ਕੇ ਲਾਹ ਦਿੰਦਾ। ਆਪਣੀ ਇੱਟਾਂ ਦੀ ਬਣਦੀ ਲਾਈ ਧਵਾਈ ਦੀ ਜੋ ਮਜ਼ਦੂਰੀ ਹੁੰਦੀ ਉਹ ਲੈ ਲੈਂਦਾ। ਕਹਿੰਦੇ ਇਸ ਤਰ੍ਹਾਂ ਜੀਵਨ ਦਾ ਗੁਜ਼ਾਰਾ ਕਰਦਾ ਪਿਆ ਸੀ। ਨਗਰ ਦੇ ਵਿੱਚ ਇੱਕ ਛੋਟਾ ਜਿਹਾ ਘਰ ਸੀ, ਕਹਿੰਦੇ ਸਿੰਪਲ ਤੇ ਸਾਦਾ ਜਿਹਾ। ਕਹਿੰਦੇ ਦੋ ਪੁੱਤਰ ਤੇ ਪਤਨੀ ਨਾਲ ਰਿਹਾ ਕਰਦਾ ਸੀ। ਕਹਿੰਦੇ ਜੋ ਕਮਾਉਂਦਾ ਉਹ ਨਾਲ ਘਰ ਦਾ ਖਰਚ ਵੀ ਕੱਢਦਾ ਤੇ ਪੁੱਤਾਂ ਨੂੰ ਵੀ ਪੜ੍ਹਾਉਂਦਾ। ਕਹਿੰਦੇ ਹੁਣ ਨਾ ਅਚਾਨਕ ਹੀ ਜਿਵੇਂ ਮੌਸਮ ਬਦਲਦਾ ਹੈ, ਗਰਮੀ ਤੋਂ ਸਰਦੀ ਦੀ ਰੁੱਤ ਆਉਣ ਵਾਲੀ ਸੀ। ਕਹਿੰਦੇ ਉਹਨੂੰ ਨਾ ਇੱਕਦਮ ਖੰਘ ਛਿੜ ਗਈ। ਦੋ ਚਾਰ ਦਿਨ ਦੇਖਿਆ ਤੇ ਬੜੀ ਜ਼ਿਆਦਾ ਖੰਘ ਹੋਈ। ਘਰਦਿਆਂ ਨੇ ਕਿਹਾ ਵੀ ਦਵਾਈ ਦਾਰੂ ਲੈ ਲਓ। ਉਹਨੇ ਕਿਹਾ ਕੋਈ ਨਾ, ਆਰਾਮ ਆ ਜਾਏਗੀ, ਜਿਵੇਂ ਆਪਾਂ ਅਕਸਰ ਕਰਦੇ ਹਾਂ, ਗਰਮ ਪਾਣੀ ਪੀ ਲਓ, ਸ਼ਹਿਦ ਪੀ ਲਓ, ਐਵੇਂ ਹੀ ਉਹ ਕਰਨ ਲੱਗੇ। ਕਹਿੰਦੇ ਹੁਣ ਘਰਦਿਆਂ ਨੇ ਜਦੋਂ ਜ਼ੋਰ ਦਿੱਤਾ ਨਾ ਤੇ ਕਹਿੰਦੇ ਦਵਾ ਦਾਰੂ ਵੀ ਲੈ ਲਈ। ਲਗਭਗ ਪੰਦਰਾਂ ਤੋਂ ਵੀਹ ਦਿਨ ਲੰਘ ਗਏ, ਪਰ ਉਹਦਾ ਜਮਾਂ ਨਾ ਆਰਾਮ। ਖੰਘ ਐਵੇਂ ਆਇਆ ਕਰਨੀ ਜਿਵੇਂ ਹੁਣੇ ਹੀ ਇਹਨੇ ਸਾਰਾ ਅੰਦਰ ਪੇਟਾ ਬਾਹਰ ਲੈ ਆਇਆ ਹੋਣਾ ਹੋਵੇ। ਕਹਿੰਦੇ ਹੁਣ ਕੀ ਹੋਇਆ ਵੀ ਕੁਝ ਦਿਨ ਲੰਘੇ ਤੇ ਕਹਿੰਦੇ ਹੁਣ ਖੰਘ ਨਾਲ ਬੇਹਾਲ ਹੋ ਗਏ। ਹੁਣ ਨਾ ਪਿੰਡ ਦੇ ਜਿਹੜੇ ਕਿਸ ਉਹਦਾ ਸਾਥੀ ਸੀ, ਉਹਨੂੰ ਕਹਿੰਦੇ ਨਗਰ ਦੇ ਨਾਲ ਦੇ ਸ਼ਹਿਰ ਇੱਕ ਡਾਕਟਰ ਦੇ ਕੋਲ ਲੈ ਕੇ ਗਏ। ਡਾਕਟਰ ਨੇ ਰਿਪੋਰਟਾਂ ਕੀਤੀਆਂ ਤੇ ਦੱਸਿਆ ਵੀ ਤੁਹਾਡੇ ਨਾ ਗਲ ਦੇ ਵਿੱਚ ਲਾ ਇਲਾਜ ਰੋਗ ਲੱਗ ਗਿਆ, ਪਰ ਇਹ ਨਾ ਹਜੇ ਇਲਾਜ ਹੋ ਸਕਦਾ, ਪਰ ਤੁਸੀਂ ਇਹਦੇ ਲਈ ਓਪਰੇਸ਼ਨ ਹੋਣਾ ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੇ ਓਪਰੇਸ਼ਨ ਹੋ ਗਿਆ ਤੇ ਤੁਸੀਂ ਠੀਕ ਹੋ ਜਾਓਗੇ, ਨਹੀਂ ਤਾਂ ਫਿਰ ਰੋਗ ਵੱਧਦਾ ਜਾਵੇਗਾ। ਉਹਨਾਂ ਕਿਹਾ ਠੀਕ ਹੈ। ਘਰ ਗਏ, ਘਰ ਜਾ ਕੇ ਦੱਸਿਆ ਵੀ ਓਪਰੇਸ਼ਨ ਹੋਣਾ ਹੈ, ਗਲ ਗਲ ਦੇ ਵਿੱਚ ਜਿਹੜਾ ਹੈ ਵੀ ਕੋਲ ਕੋਈ ਕਹਿ ਲਓ ਵੀ ਕੈਂਸਰ ਵਰਗਾ ਰੋਗ ਹੋ ਗਿਆ ਅਤੇ ਓਪਰੇਸ਼ਨ ਹੋ ਗਿਆ ਪੰਦਰਾਂ ਦਿਨਾਂ 'ਚ ਅਤੇ ਠੀਕ ਹੋ ਜਾਣਗੇ, ਨਹੀਂ ਤਾਂ ਔਖਾ ਹੋ ਜਾਣਾ। ਘਰਦਿਆਂ ਨੇ ਕਿਹਾ ਵੀ ਚੱਲ ਠੀਕ ਹੈ, ਆਪਾਂ ਨਾ ਇਲਾਜ ਲਈ ਇਹ ਚਲੇ ਜਾਂਦੇ ਹਾਂ। ਉਹਨਾਂ ਕਿਹਾ ਵੀ ਪੈਸੇ ਕਿੱਥੋਂ ਆਉਣਗੇ, ਜਿੰਨੇ ਕੁ ਇਹ ਪੈਸੇ ਕਮਾਉਂਦਾ ਉਹਦੇ ਨਾਲ ਤਾਂ ਘਰ ਦਾ ਖਰਚ ਅਤੇ ਬੱਚਿਆਂ ਦੀ ਫੀਸ ਤੁਰ ਜਾਂਦੀ ਹੈ। ਬੱਚੇ ਕਹਿੰਦੇ ਪਿਤਾ ਜੀ ਕੋਈ ਨਾ, ਅਸੀਂ ਵੀ ਤੁਹਾਡੇ ਨਾਲ ਭੱਠੇ 'ਤੇ ਜਾ ਕੇ ਅਤੇ ਕੰਮ ਕਰ ਲਿਆ ਕਰਾਂਗੇ। ਪਿਤਾ ਨੇ ਕਿਹਾ ਨਹੀਂ, ਤੁਹਾਡੀ ਪੜ੍ਹਨ ਦੀ ਉਮਰ ਹੈ, ਤੁਸੀਂ ਪੜ੍ਹੋ। ਘਰ ਵਾਲੀ ਕਹਿੰਦੀ ਜੀ ਐਵੇਂ ਕਰਦੇ ਹਾਂ, ਆਪਾਂ ਨਾ ਇਹ ਘਰ ਵੇਚ ਦਿੰਦੇ ਹਾਂ, ਘਰ ਤਾਂ ਫਿਰ ਬਣ ਜਾਏਗਾ, ਤੁਸੀਂ ਜਿਉਂਦੇ ਰਹੋਗੇ ਤੇ ਘਰ ਵੀ ਬਣਾ ਲਾਂਗੇ, ਤੁਸੀਂ ਨਾ ਰਹੇ ਤੇ ਅਸੀਂ ਕੀ ਕਰਨਾ ਘਰ ਦਾ। ਉਹਨੇ ਕਿਹਾ ਨਹੀਂ ਨਹੀਂ, ਘਰ ਨਹੀਂ, ਮੈਂ ਛੱਤ ਨਹੀਂ ਤੁਹਾਡੇ ਤੋਂ ਖੋਹ ਸਕਦਾ। ਉਹਨੂੰ ਪਤਾ ਸੀ ਇੰਨੇ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਹੋਣਾ ਅਤੇ ਜੇ ਇੰਨੇ ਪੈਸਿਆਂ ਦਾ ਇੰਤਜ਼ਾਮ ਨਾ ਹੋਇਆ ਤੇ ਮੇਰੇ ਕੋਲ ਥੋੜ੍ਹੇ ਜਿਹੇ ਸਵਾਸ ਨੇ, ਘੱਟ ਤੋਂ ਘੱਟ ਸਿਰ 'ਤੇ ਛੱਤ 'ਤੇ ਰਵੇ। ਉਹ ਇਹ ਸੋਚ ਕੇ ਕਹਿੰਦਾ ਕੋਈ ਨਾ, ਮੈਂ ਪੈਸਿਆਂ ਦਾ ਹੀਲਾ ਵਸੀਲਾ ਕਰ ਲਵਾਂਗਾ।
ਐਵੇਂ ਕਰਦੇ ਕਰਦੇ ਇੱਕ ਹਫ਼ਤੇ ਦਾ ਸਮਾਂ ਕੱਢਤਾ। ਪਤਨੀ ਨੇ ਰੋਜ਼ ਪੁੱਛਿਆ ਕਰਨਾ ਵੀ ਪੈਸਿਆਂ ਦਾ ਹੀਲਾ ਵਸੀਲਾ ਹੋ ਗਿਆ? ਉਹਨੇ ਆਓ ਅੱਛਾ ਕਰ ਦੇਣਾ, ਹਾਂਜੀ ਹੋ ਚੱਲਾ, ਹੋ ਜਾਏਗਾ, ਐਵੇਂ ਕਹਿ ਕੇ ਤੇ ਗੱਲ ਟਾਲ ਦਿਆ ਕਰਨੀ। ਜਦੋਂ ਦਸ ਦਿਨ ਲੰਘ ਗਏ ਨਾ, ਪੰਜ ਦਿਨ ਰਹਿ ਗਏ, ਪਤਨੀ ਨੇ ਕਿਹਾ ਵੀ ਹੁਣ ਦੱਸੋ ਵੀ ਤੁਸੀਂ ਹੀਲਾ ਵਸੀਲਾ ਕੀਤਾ ਹੈ ਕਿ ਨਹੀਂ ਕੀਤਾ, ਜਾਂ ਫਿਰ ਅਸੀਂ ਇਹ ਘਰ-ਬਾਰ ਵੇਚ ਦਈਏ ਤੇ ਪੈਸਿਆਂ ਦਾ ਇੰਤਜ਼ਾਮ ਕਰ ਲਈਏ। ਉਹਨੇ ਕਿਹਾ ਵੀ ਕੋਈ ਨਾ, ਹੀਲਾ ਵਸੀਲਾ ਹੋ ਜਾਏਗਾ। ਸ਼ਾਮ ਹੋਈ ਤੇ ਪਿੰਡ ਦੇ 'ਚ ਉਹਦਾ ਕੋਈ ਸਾਥੀ ਦੋਸਤ ਸੀ, ਉਹਦੇ ਕੋਲ ਗਿਆ, ਜਾ ਕੇ ਸਾਰੀ ਗੱਲਬਾਤ ਦੱਸੀ ਵੀ ਮੇਰੇ ਕੋਲ ਥੋੜ੍ਹਾ ਜਿਹਾ ਸਮਾਂ ਏ, ਵੀ ਮੇਰੇ ਗਲ 'ਚ ਐਵੇਂ ਲਾ ਇਲਾਜ ਰੋਗ ਲੱਗ ਗਿਆ, ਜੇ ਇਲਾਜ ਕਰਾਉਣਾ ਵਾ ਤੇ ਸਿਰ ਤੋਂ ਛੱਤ ਵੀ ਚਲੀ ਜਾਏਗੀ, ਤੇ ਜੇ ਇਲਾਜ ਹੁੰਦਾ ਵੀ ਏ ਤੇ ਫਿਰ ਵੀ ਪਤਾ ਨਹੀਂ ਕਿੰਨਾ ਕੁ ਖਰਚਾ ਆਵੇਗਾ। ਮੇਰੇ ਮੁੰਡੇ ਛੋਟੇ ਨੇ, ਘੱਟ ਤੋਂ ਘੱਟ ਸਿਰ 'ਤੇ ਛੱਤ 'ਤੇ ਰਹਿ ਜੇ, ਇਸ ਕਰਕੇ ਮੈਂ ਘਰ ਨਹੀਂ ਵੇਚਣਾ ਚਾਹੁੰਦਾ, ਮੇਰੇ ਕੋਲ ਕੋਈ ਹੱਲ ਨਹੀਂ ਹੈਗਾ। ਜਦੋਂ ਇੰਨਾ ਦੁਖੀ ਵੇਖਿਆ, ਉਹਦਾ ਸਾਥੀ ਜੋ ਸੀ ਨਾ, ਉਹ ਪਰਮਾਤਮਾ 'ਤੇ ਬੜਾ ਵਿਸ਼ਵਾਸ ਕਰਦਾ ਸੀ। ਉਹ ਉਹਨੂੰ ਕਹਿੰਦਾ ਵੀ ਜੇ ਤੂੰ ਕਰਜ਼ਾਈ ਵੀ ਨਹੀਂ ਹੋਣਾ ਚਾਹੁੰਦਾ ਤੇ ਜੇ ਤੂੰ ਚਾਹੁੰਦਾ ਵੀ ਤੇਰਾ ਦੁੱਖ ਰੋਗ ਵੀ ਠੀਕ ਹੋ ਜਾਣ, ਫਿਰ ਪਰਮਾਤਮਾ ਅੱਗੇ ਅਰਦਾਸ ਕਰਕੇ ਵੇਖ ਲੈ। ਤੂੰ ਇੱਕ ਵਾਰ ਐਵੇਂ ਕਰ, ਦਰਬਾਰ ਸਾਹਿਬ ਚਲਾ ਜਾ, ਉੱਥੇ ਮੱਥਾ ਟੇਕ ਕੇ ਤੇ ਪਰਮਾਤਮਾ ਅੱਗੇ ਅਰਦਾਸ ਕਰ, ਆ ਕੇ ਫਿਰ ਜੋ ਹੀਲਾ ਵਸੀਲਾ ਹੋਏਗਾ, ਜੋ ਪਰਮਾਤਮਾ ਨੂੰ ਮਨਜ਼ੂਰ ਹੋਏਗਾ ਉਹ ਤੇ ਹੋਣਾ ਹੀ, ਜੋ ਮੇਰੇ ਮਦਦ ਕਰ ਸਕਦਾ ਮੈਂ ਜ਼ਰੂਰ ਕਰਾਂਗਾ। ਘਰ ਜਾਂਦਾ ਤੇ ਘਰਦਿਆਂ ਨੂੰ ਕਹਿੰਦਾ, ਚਲੋ ਠੀਕ ਹੈ, ਮੈਂ ਆਪਰੇਸ਼ਨ ਲਈ ਤਿਆਰ ਹਾਂ, ਆਪਾਂ ਘਰ ਵੀ ਵੇਚ ਲਾਂਗੇ, ਪਰ ਉਸ ਤੋਂ ਪਹਿਲਾਂ ਨਾ ਮੈਂ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਤੇ ਮੱਥਾ ਟੇਕ ਆਵਾਂ। ਘਰਦੇ ਕਹਿੰਦੇ ਵੀ ਜ਼ਰੂਰ, ਆਪਾਂ ਸਾਰੇ ਹੀ ਕੱਲ੍ਹ ਨੂੰ ਚੱਲਦੇ ਹਾਂ। ਉਹਨੇ ਕਿਹਾ ਵੀ ਸਾਰੇ ਨਹੀਂ, ਮੈਂ ਇਕੱਲੇ ਜਾਣਾ, ਇਹਨਾਂ ਦੇ ਐਗਜ਼ਾਮ ਚੱਲਦੇ ਪਏ ਆ, ਪੇਪਰ ਚੱਲਦੇ ਪਏ ਆ, ਇਹਨਾਂ ਨੂੰ ਪੇਪਰ ਦੇਣ ਦਿਓ ਤੇ ਤੁਸੀਂ ਘਰ-ਬਾਰ ਸਾਂਭੋ। ਉਹਨੇ ਕਿਹਾ ਠੀਕ ਹੈ। ਅਗਲੀ ਸਵੇਰ ਹੀ ਚਲਾ ਜਾਂਦਾ, ਜਾ ਕੇ ਉਤਰ ਕੇ ਬਾਹਰ ਇਸ਼ਨਾਨ ਕਰਕੇ, ਪਹਿਲਾਂ ਇਸ਼ਨਾਨ ਕੀਤਾ, ਇਸ਼ਨਾਨ ਕਰਨ ਤੋਂ ਬਾਅਦ ਜਾ ਕੇ ਤੇ ਲਾਈਨ 'ਚ ਲੱਗ ਗਏ, ਮੱਥਾ ਟੇਕ ਉੱਥੇ ਕੁਝ ਸਮੇਂ ਬੈਠੇ, ਫਿਰ ਬਾਹਰ ਆ ਕੇ ਤੇ ਪਰਿਕਰਮਾ 'ਚ ਬਹਿ ਗਏ। ਹੁਣ ਨਾ ਅੱਧੀ ਰਾਤ ਜੀ ਹੋ ਗਈ ਸੀ, ਕਹਿੰਦੇ ਜਿਵੇਂ ਸੁੱਖ ਆਸਣ ਲੱਗ ਗਿਆ ਹੋਵੇ, ਪਰ ਉੱਥੇ ਬੈਠ ਕੇ ਹੀ ਮੂਲ ਮੰਤਰ ਦਾ ਜਾਪ ਕਰੀ ਜਾਣ, ਇਹੀ ਕਹੀ ਜਾਣ ਵੀ ਪਰਮਾਤਮਾ ਜੇ ਮੈਨੂੰ ਕੁਝ ਹੋ ਗਿਆ, ਮੇਰੇ ਬੱਚਿਆਂ ਦਾ ਤੂੰ ਹੀ ਵਾਲੀ ਵਾਰਸ ਬਣੀ, ਮੈਂ ਉਹਨਾਂ ਦੇ ਸਿਰ 'ਤੇ ਕਰਜ਼ੇ ਦੀ ਪੰਡ ਨਹੀਂ ਦੇਣਾ ਚਾਹੁੰਦਾ, ਮੈਂ ਕਰਜ਼ੇ ਤੋਂ ਬਚਣਾ ਚਾਹੁੰਦਾ, ਮੈਂ ਹੁਣ ਤੱਕ ਹੱਕ ਸੱਚ ਦੀ ਕਮਾਈ ਖਾਧੀ ਏ, ਕਰਜ਼ ਤੋਂ ਮੈਨੂੰ ਡਰ ਲੱਗਦਾ ਤੇ ਕਰਜ਼ੇ ਤੋਂ ਮੈਨੂੰ ਬਚਾਈ। ਐਵੇਂ ਬੋਲੀ ਜਾਂਦੇ ਸਨ। ਇੱਕੋ ਦਮ ਅੱਜ ਫਿਰ ਉਵੇਂ ਦੀ ਹੋਈ ਖੰਘ ਛਿੜ ਗਈ। ਖੰਘ ਇੰਨੀ ਭਿਆਨਕ ਸੀ ਵੀ ਜਿਵੇਂ ਇੱਥੇ ਹੀ ਪ੍ਰਾਣ ਨਿਕਲ ਜਾਣੇ ਹੋਣ। ਖੰਘ ਖੰਘ ਕੇ ਬੁਰੇ ਹਾਲ ਹੋ ਗਏ। ਕਹਿੰਦੇ ਇੱਕੋ ਦਮ ਜਦੋਂ ਜ਼ੋਰ ਨਾਲ ਖੰਘੇ ਨਾ, ਪੂਰੇ ਢਿੱਡ ਦਾ ਇੰਨਾ ਜ਼ੋਰ ਲੱਗਿਆ ਜਿਵੇਂ ਸਵਾਸ ਹੀ ਨਿਕਲ ਗਏ ਹੋਣ। ਕਹਿੰਦੇ ਇੱਕੋ ਦਮ ਗਲੇ ਦੇ ਵਿੱਚੋਂ ਕੋਈ ਬੜੀ ਭਾਰੀ ਚੀਜ਼ ਨਿਕਲ ਕੇ ਤੇ ਬਾਹਰ ਆ ਕੇ ਡਿੱਗ ਗਈ।
ਕੁਝ ਸਮੇਂ ਬਾਅਦ ਜਿਵੇਂ ਠੀਕ ਜੇ ਹੋਏ ਤੇ ਕਹਿੰਦੇ ਉਹ ਜਿਹੜਾ ਦੇਖਿਆ ਵੀ ਗਲ 'ਚੋਂ ਕੁਝ ਨਿਕਲਿਆ ਹੋਇਆ। ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਸੀ, ਥੋੜ੍ਹੀ ਥੋੜ੍ਹੀ ਲੋ ਸੀ, ਦਿਸਦਾ ਪਿਆ ਸੀ ਵੀ ਗਲ 'ਚੋਂ ਕੁਝ ਭਾਰੀ ਚੀਜ਼ ਡਿੱਗੀ। ਉਹਨਾਂ ਛੇਤੀ ਨਾਲ ਜਿਹਦੇ 'ਚ ਕਛਹਿਰਾ ਪਾਇਆ ਸੀ ਉਹਦੇ ਨਾਲ ਇੱਕ ਹੋਰ ਲਿਫਾਫਾ ਸੀ ਤੇ ਉਹ ਜਿਹੜਾ ਮਾਸ ਦਾ ਟੁਕੜਾ ਬਾਹਰ ਨਿਕਲਿਆ ਸੀ ਉਹਨੂੰ ਚੁੱਕ ਕੇ ਤੇ ਵਿੱਚ ਪਾ ਲਿਆ। ਉੱਥੋਂ ਟੂਟੀ ਤੋਂ ਥੋੜ੍ਹਾ ਪਾਣੀ ਲਿਆ, ਪੀਤਾ ਤੇ ਫਿਰ ਜਲ 'ਚ ਇਸ਼ਨਾਨ ਕੀਤਾ, ਮੱਥਾ ਟੇਕਿਆ, ਲੰਗਰ ਪ੍ਰਸ਼ਾਦਾ ਛਕਿਆ ਤੇ ਘਰ ਆ ਗਏ। ਘਰ ਆ ਕੇ ਕਹਿੰਦੇ ਵੀ ਚਲੋ ਮੈਂ ਤਿਆਰ ਹਾਂ, ਮੈਂ ਮਨ ਬਣਾ ਲਿਆ ਵੀ ਆਪਰੇਸ਼ਨ ਕਰਵਾਵਾਂਗਾ। ਉੱਥੇ ਸਾਰਾ ਦੁਬਾਰਾ ਟੈਸਟ ਹੁੰਦੇ ਨੇ। ਫਿਰ ਉਹਨਾਂ ਨੂੰ ਉਹ ਵੀ ਚੀਜ਼ ਦਿਖਾਉਂਦਾ ਵੀ ਇਹ ਰਾਤ ਖੰਘ ਆਈ ਸੀ ਤੇ ਗਲੇ 'ਚੋਂ ਨਿਕਲੀ ਹੈ। ਉਹ ਸਾਰਾ ਕੁਝ ਦੇਖਦੇ ਆ। ਉਹ ਕਹਿੰਦੇ ਵੀ ਤੁਹਾਡੇ ਟੈਸਟ ਤਾਂ ਬਿਲਕੁਲ ਨੋਰਮਲ ਨੇ, ਤੁਹਾਨੂੰ ਤਾਂ ਕੋਈ ਦਿੱਕਤ ਨਹੀਂ। ਉਹਨਾਂ ਜਿਹੜਾ ਟੁਕੜੇ ਦਾ ਟੈਸਟ ਕੀਤਾ ਨਾ, ਉਹ ਮਾਸ ਦੇ ਜਿਹੜਾ ਟੁਕੜਾ ਸੀ, ਉਹ ਕਹਿੰਦੇ ਵੀ ਇਹੀ ਤਾਂ ਅਸੀਂ ਬਾਹਰ ਕੱਢਣਾ ਸੀ, ਇਹਦਾ ਹੀ ਤਾਂ ਆਪਰੇਸ਼ਨ ਹੋਣਾ ਸੀ। ਉਹ ਕਹਿੰਦੇ ਵੀ ਇਹ ਸਾਰਾ ਕੁਝ ਕਿਵੇਂ ਵਾਪਰਿਆ? ਉਹ ਕਹਿੰਦੇ ਬੜੀ ਜ਼ੋਰਾਂ ਦੀ ਖੰਘ ਆਈ ਸੀ ਤੇ ਉਹਦੇ ਨਾਲ ਠੀਕ ਹੋ ਗਿਆ। ਉਹ ਕਹਿੰਦੇ ਵੀ ਤੁਸੀਂ ਨੌ ਬਾਰ ਨੌ, ਤੁਸੀਂ ਘਰ ਜਾ ਸਕਦੇ ਹੋ। ਘਰਦਿਆਂ ਨੂੰ ਕਹਿੰਦੇ ਵੀ ਇਹ ਸਾਰਾ ਕੁਝ ਕਿਵੇਂ ਵਾਪਰਿਆ? ਉਹ ਕਹਿੰਦੇ ਜਦੋਂ ਪਰਿਕਰਮਾ 'ਚ ਬੈਠ ਕੇ ਪਰਮਾਤਮਾ ਅੱਗੇ ਅਰਦਾਸ ਕਰਦਾ ਪਿਆ ਸੀ ਨਾ ਵੀ ਪਰਮਾਤਮਾ ਮੈਂ ਆਪਣੀ ਔਲਾਦ ਨੂੰ ਕਰਜ਼ਾਈ ਨਹੀਂ ਬਣਾਉਣਾ ਚਾਹੁੰਦਾ, ਮੇਰੀ ਔਲਾਦ ਤੇਰੀ ਔਲਾਦ ਏ, ਮੈਂ ਇਸ ਨੂੰ ਆਪ ਤੇਰੇ ਹਵਾਲੇ ਕਰਦਾ ਪਿਆ ਵਾਂ, ਤੂੰ ਆਸ ਤੇਰੇ ਤੇ ਆ, ਹੁਣ ਤੂੰ ਜਾਣੇ ਤੇ ਤੇਰਾ ਕੰਮ ਜਾਣੇ। ਕਹਿੰਦੇ ਬਸ ਇੰਨਾ ਕਹਿਣ ਦੀ ਦੇਰ ਸੀ, ਕੁਝ ਸਮਾਂ ਲੰਘਿਆ ਤੇ ਖੰਘ ਛਿੜ ਗਈ ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਵਾਪਰਿਆ। ਅਗਲੇ ਦਿਨ ਸਾਰਾ ਪਰਿਵਾਰ ਹਰਿਮੰਦਰ ਸਾਹਿਬ ਜਾ ਕੇ ਤੇ ਨਤਮਸਤਕ ਹੋਏ। ਹੁਣ ਸਾਰੇ ਉਹਦੇ ਤੋਂ ਪੁੱਛਦੇ ਤੇ ਇੱਕੋ ਗੱਲ ਕਹਿੰਦਾ ਕਿ ਮੈਂ ਜਦੋਂ ਪਰਮਾਤਮਾ ਤੇ ਆਸ ਡੋਰ ਛੱਡਤੀ ਸੀ ਨਾ ਵੀ ਪਰਮਾਤਮਾ ਤੂੰ ਹੀ ਸਾਰਾ ਕੁਝ ਕਰਨ ਵਾਲਾ, ਤੂੰ ਹੀ ਕਰਜ਼ ਲਾਹਣ ਵਾਲਾ, ਮੈਂ ਕਰਜ਼ੇ ਦੀ ਪੰਡ ਨਹੀਂ ਲੈਣੀ, ਤਾਂ ਪਰਮਾਤਮਾ ਨੇ ਆਪੇ ਹੀਲਾ ਵਸੀਲਾ ਕਰਤਾ। ਜੋ ਪਰਮਾਤਮਾ ਤੇ ਆਸ ਡੋਰ ਰੱਖਦੇ ਨੇ, ਹੱਕ ਸੱਚ ਦੀ ਕਮਾਈ ਕਰਦੇ ਨੇ, ਸਾਦਾ ਜੀਵਨ ਜਿਉਣ ਦੇ ਵਿੱਚ ਆਪ ਆਪ ਸਾਦਾ ਜੀਵਨ ਜਿਉਣ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਨੇ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸੁੱਖ ਹੋਏਗਾ ਹੀ ਹੋਏਗਾ। ਫਿਰ ਜੇ ਕਰਜ਼ ਤੋਂ ਬਚਣਾ ਚਾਹੁੰਦੇ ਹੋ, ਸਾਦਾ ਜੀਵਨ ਜੀਓ, ਪਰਮਾਤਮਾ ਤੇ ਵਿਸ਼ਵਾਸ ਕਰੋ, ਫਿਰ ਆਪੇ ਹੀ।